ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਕਾਠੱਗੜ ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠੱਗੜ police ਨੇ ਨਸ਼ਿਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਕਾਠੱਗੜ police ਨੇ ਆਂਸਰੋ ਹਾਈਟੈਕ ਨਾਕੇ ਤੇ ਇੱਕ ਵਿਅਕਤੀ ਨੂੰ ਸੱਤ ਸੌ ਗ੍ਰਾਮ ਅਫੀਮ ਨਾਲ ਕਾਬੂ ਕੀਤਾ। police ਨੇ ਕਥਿਤ ਮੁਲਜ਼ਮ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਆਈ ਪੂਰਨ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਅਗਵਾਈ ਵਿੱਚ ਨਾਕਾ ਹਾਈਟੈਕ ਆਂਸਰੋ police ਪਾਰਟੀ ਚੰਡੀਗੜ੍ਹ ਅਤੇ ਰੋਪੜ ਸਾਈਡ ਤੋਂ ਬਲਾਚੌਰ ਚੰਡੀਗੜ੍ਹ ਵੱਲ ਨੂੰ ਆਉਣ ਜਾਣ ਵਾਲੇ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕਰ ਰਹੇ ਸਨ ਕਿ ਇਸੇ ਦੌਰਾਨ ਇੱਕ ਵਿਅਕਤੀ police ਪਾਰਟੀ ਨੂੰ ਦੇਖ ਕੇ ਪਿੱਛੇ ਵੱਲ ਮੁੜਨ ਲੱਗਾ ਤਾਂ police ਨੇ ਤੁਰੰਤ ਕਾਰਵਾਈ ਕਰਦੇ ਹੋਏ ਉਕਤ ਵਿਅਕਤੀ ਨੂੰ ਕਾਬੂ ਕਰਕੇ ਜਦੋਂ ਉਸ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ ਸੱਤ ਸੌ ਗ੍ਰਾਮ ਅਫੀਮ ਬਰਾਮਦ ਹੋਈ ਅਤੇ ਬਾਰਾਂ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਡ'ਰੱ'ਗ ਮਨੀ police ਨੇ ਬਰਾਮਦ ਕੀਤੀ ਹੈ। police ਮੁਤਾਬਿਕ ਕਾਬੂ ਕੀਤੇ ਕਥਿਤ ਮੁਲਜ਼ਮ ਦੀ ਪਹਿਚਾਣ ਰਜਿੰਦਰਾ ਕੁਮਾਰ ਪੁੱਤਰ ਓਮ ਪ੍ਰਕਾਸ਼ ਵਾਸੀ ਕੁਡਰੀਆ ਫੈਜ਼ਲਪੁਰਾ, ਥਾਣਾ ਅਲੀਗੜ੍ਹ, ਤਹਿਸੀਲ ਔਲਾ, ਜ਼ਿਲ੍ਹਾ ਬਰੇਲੀ ਦੇ ਰੂਪ ਵਿੱਚ ਹੋਈ ਹੈ। police ਨੇ ਕਥਿਤ ਮੁਲਜ਼ਮ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਕਿੱਥੋਂ ਫੜੀ ਤੇ ਕਿਹੜੇ ਆਰੋਪੀ ਨੂੰ ਕਾਬੂ ਕੀਤਾ?
ਅਸੀਂ ਕੱਲ੍ਹ ਮਿਤੀ ਵੀਹ ਅੱਠ ਚੌਵੀ ਨੂੰ ਗਸ਼ਤ ਤੇ ਚੈਕਿੰਗ ਵਾਸਤੇ ਆਸਰੋਂ ਨਾਕਾ ਹਾਈਟੈਕ 'ਤੇ ਰਵਾਨਾ ਸੀਗੇ, ਜਿੱਥੇ ਨਾਕੇ ਦੌਰਾਨ ਗੱਡੀਆਂ ਦੀ ਅਤੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ ਅਤੇ ਉੱਥੇ ਗੱਡੀਆਂ ਦੀ ਲਾਈਨ ਲੱਗ ਗਈ, ਜਿਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਉੱਤਰ ਕੇ ਰੋਪੜ ਸਾਈਡ ਨੂੰ ਪੈਦਲ ਚੱਲ ਪਿਆ, ਜਿਸ ਨੂੰ ਸ਼ੱਕ ਦੀ ਬਿਨਾ 'ਤੇ ਕਾਬੂ ਕੀਤਾ ਅਤੇ ਜਿਸ ਪਾਸੋਂ ਸੱਤ ਸੌ ਗ੍ਰਾਮ ਅਫੀਮ ਬਰਾਮਦ ਹੋਈ।
ਕੀ ਨਾਮ ਕੀ ਹੈ ਜੀ ਆਰੋਪੀ ਦਾ?
ਦੋਸ਼ੀ ਦਾ ਨਾਮ ਰਜਿੰਦਰਾ ਕੁਮਾਰ, ਪੁੱਤਰ ਓਮ ਪ੍ਰਕਾਸ਼, ਵਾਸੀ ਕੁੰਡਰੀਆ ਫੈਜ਼ਲਾਪੁਰ, ਥਾਣਾ ਅਲੀਗੜ੍ਹ, ਤਹਿਸੀਲ ਔਲਾ, ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦੇ ਰਹਿਣ ਵਾਲਾ।
ਸਰ, ਇੱਥੇ ਕੋਈ ਮਾਮਲਾ ਦਰਜ ਹੈ ਤੇ
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨੇ ਪੁੱਛਗਿੱਛ ਦੱਸਿਆ ਵੀ ਪਹਿਲਾਂ ਮੇਰੇ 'ਤੇ ਕੋਈ ਪਰਚਾ ਦਰਜ ਨਹੀਂ ਹੈ, ਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਆ। ਬਾਕੀ ਇਹਦਾ ਰਿਕਾਰਡ ਦੀ ਪੜਤਾਲ ਤਫਤੀਸ਼ ਕੀਤੀ ਜਾ ਰਹੀ ਆ, ਜੋ ਸਾਹਮਣੇ ਆਊਗਾ ਫਿਰ ਬਾਅਦ 'ਚ ਪਤਾ ਲੱਗੂਗਾ।
ਅਗਲੀ ਕੀ ਕਾਰਵਾਈ ਹੋ ਰਹੀ ਹੈ?
ਅਗਲੀ ਇਹਨੂੰ ਪਰਚਾ ਐਫ ਆਈ ਆਰ ਰਜਿਸਟਰਡ ਕਰ ਦਿੱਤੀ ਆ, ਹੁਣ ਮਾਨਯੋਗ ਕੋਰਟ ਵਿੱਚ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ।
ਸਰ, ਇਹਨੇ ਕੋਈ ਇਹ ਵੀ ਦੱਸਿਆ ਵੀ ਇਹ ਕਿੱਥੋਂ afeem ਲਿਆਉਂਦੇ ਸੀ, ਕਿ- ਕਿਵੇਂ ਅੱਗੇ ਦੇਣੀ ਸੀ, ਕਿੱਥੇ ਦੇਣੀ?
ਦੋਸ਼ੀ ਬਹੁਤ ਚਲਾਕ ਆ, ਇਹ ਪ੍ਰੋਪਰ ਦੱਸ ਨਹੀਂ ਰਿਹਾ ਵੀ ਮੈਂ ਕਿੱਥੋਂ ਲੈ ਕੇ ਆਇਆ ਅਤੇ ਕੀ ਲੈਣੀ ਆ। ਬਸ ਇਹ ਕਹਿੰਦੇ ਸੀ ਵੀ ਸਾਨੂੰ ਅਣਪਛਾਤੇ ਬੰਦੇ ਤੋਂ ਲਿਆਇਆ ਅਤੇ ਅਗਾਂਹ ਦਸੂਹੇ ਦੇਣੀ ਸੀਗੀ ਅਤੇ ਉਹ ਬੰਦੇ ਨੇ ਉੱਥੇ ਖੜ੍ਹਾ ਹੋਣਾ ਸੀਗਾ।
ਕਿੱਥੋਂ ਫੜੀ ਤੇ ਕਿਹੜੇ ਆਰੋਪੀ ਨੂੰ ਕਾਬੂ ਕੀਤਾ?
ਅਸੀਂ ਕੱਲ੍ਹ ਮਿਤੀ ਵੀਹ ਅੱਠ ਚੌਵੀ ਨੂੰ ਗਸ਼ਤ ਤੇ ਚੈਕਿੰਗ ਵਾਸਤੇ ਆਸਰੋਂ ਨਾਕਾ ਹਾਈਟੈਕ ਤੇ ਰਵਾਨਾ ਸੀਗੇ, ਜਿੱਥੇ ਨਾਕੇ ਦੌਰਾਨ ਗੱਡੀਆਂ ਦੀ ਅਤੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ ਅਤੇ ਉੱਥੇ ਗੱਡੀਆਂ ਦੀ ਲਾਈਨ ਲੱਗ ਗਈ, ਜਿਸ ਵਿੱਚੋਂ ਇੱਕ ਮੋਨਾ ਨੌਜਵਾਨ ਉਤਰ ਕੇ ਰੋਪੜ ਸਾਈਡ ਨੂੰ ਪੈਦਲ ਚੱਲ ਪਿਆ, ਜਿਸ ਨੂੰ ਸ਼ੱਕ ਦੀ ਬਿਨਾ 'ਤੇ ਕਾਬੂ ਕੀਤਾ ਅਤੇ ਜਿਸ ਪਾਸੋਂ ਸੱਤ ਸੌ ਗ੍ਰਾਮ ਅਫੀਮ ਬਰਾਮਦ ਹੋਈ।
ਕੀ ਨਾਮ ਕੀ ਹੈ ਜੀ ਆਰੋਪੀ ਦਾ?
ਦੋਸ਼ੀ ਦਾ ਨਾਮ ਰਜਿੰਦਰਾ ਕੁਮਾਰ, ਪੁੱਤਰ ਓਮ ਪ੍ਰਕਾਸ਼, ਵਾਸੀ ਕੁੰਡਰੀਆ, ਫੈਜ਼ਲਾਪੁਰ, ਥਾਣਾ ਅਲੀਗੜ੍ਹ, ਤਹਿਸੀਲ ਔਲਾ, ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦੇ ਰਹਿਣ ਵਾਲਾ।
ਸਰ, ਇੱਥੇ ਕੋਈ ਮਾਮਲਾ ਦਰਜ ਹੈ ਇੱਥੇ ਕੋਈ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨੇ ਪੁੱਛਗਿੱਛ ਦੱਸਿਆ ਵੀ ਪਹਿਲਾਂ ਮੇਰੇ 'ਤੇ ਕੋਈ ਪਰਚਾ ਦਰਜ ਨਹੀਂ ਹੈ, ਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਆ। ਬਾਕੀ ਇਹਦਾ ਰਿਕਾਰਡ ਦੀ ਪੜਤਾਲ ਤਫਤੀਸ਼ ਕੀਤੀ ਜਾ ਰਹੀ ਆ, ਜੋ ਸਾਹਮਣੇ ਆਊਗਾ ਫਿਰ ਬਾਅਦ 'ਚ ਪਤਾ ਲੱਗੂਗਾ।
ਅਗਲੀ ਕੀ ਕਾਰਵਾਈ ਹੋ ਰਹੀ ਹੈ?
ਅਗਲੀ ਇਹਨੂੰ ਪਰਚਾ ਐਫ ਆਈ ਆਰ ਰਜਿਸਟਰਡ ਕਰ ਦਿੱਤੀ ਆ, ਹੁਣ ਮਾਨਯੋਗ ਕੋਰਟ ਵਿੱਚ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ।
ਸਰ, ਇਹਨੇ ਕੋਈ ਇਹ ਵੀ ਦੱਸਿਆ ਵੀ ਇਹ ਕਿੱਥੋਂ afeem ਲਿਆਉਂਦੇ ਸੀ, ਕਿ- ਕਿਵੇਂ ਅੱਗੇ ਦੇਣੀ ਸੀ, ਕਿੱਥੇ ਦੇਣੀ?
ਦੋਸ਼ੀ ਬਹੁਤ ਚਲਾਕ ਆ, ਇਹ ਪ੍ਰੋਪਰ ਦੱਸ ਨਹੀਂ ਰਿਹਾ ਵੀ ਮੈਂ ਕਿੱਥੋਂ ਲੈ ਕੇ ਆਇਆ ਅਤੇ ਕਿਹਨੂੰ ਦੇਣੀ ਆ। ਇਹ ਬਸ ਇਹ ਕਹਿੰਦੇ ਸੀ ਵੀ ਸਾਨੂੰ ਅਣਪਛਾਤੇ ਬੰਦੇ ਤੋਂ ਲਿਆਇਆ ਅਤੇ ਅਗਾਂਹ ਦਸੂਹੇ ਦੇਣੀ ਸੀਗੀ ਅਤੇ ਉਹ ਬੰਦੇ ਨੇ ਉੱਥੇ ਖੜ੍ਹਾ ਹੋਣਾ ਸੀਗਾ।